ਹਾਂ ਬਈ, ਕੀ ਨਾਂ ਤੁਹਾਡਾ, ਕਿਹੜਾ ਮਹੱਲਾ ਇਹ?
ਜਸਪਾਲ ਸਿੰਘ ਜੀ।
ਮਹੱਲਾ ਕਿਹੜਾ?
ਗੋਲਡਨ ਬਸਤੀ।
ਕੀ ਪਾਣੀ ਕਿੰਨਾ ਕੁ ਆ ਗਿਆ ਜੀ ਬਾਈ?
ਪਾਣੀ ਬਹੁਤ ਆ ਗਿਆ ਜੀ, ਸਾਰਾ ਮਹੱਲਾ ਡੁੱਬ ਗਿਆ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੰਨ ਕੇ ਚੱਲੋ ਵੀ ਸਾਰੀ ਪੈਲੀਆਂ ਪੂਲੀਆਂ ਸਾਰੇ ਵਿੱਚੋਂ ਪਾਣੀ ਆ ਕੇ ਸਾਡੇ ਘਰ-ਬਾਰ ਨੂੰ ਸਾਰਿਆਂ ਨੂੰ ਨੁਕਸਾਨ ਹੈ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਪਾਣੀ ਬੰਦ ਹੋਵੇ, ਜੋ ਸਾਡਾ ਵੀ ਜੋ ਵੀ ਪਾਣੀ ਹੈ ਇਹਦਾ ਵਿਕਾਸ ਹੋਵੇ, ਪਾਣੀ ਇੱਥੋਂ ਨਿਕਲਦਾ ਹੋਵੇ।
ਕੀ ਨਾਂ ਤੁਹਾਡਾ?
ਮੇਰਾ ਕਾਕਾ ਜੀ।
ਤੇ ਕਿਹੜਾ ਮਹੱਲਾ ਇਹ?
ਆ ਗੋਲਡਨ ਕਲੋਨੀ ਜੀ।
ਇਹ ਤਾਂ ਕੀ ਬਣਾ ਬਈ?
ਤੇ ਪ੍ਰਸ਼ਾਸਨ ਨੂੰ ਚਾਹੀਦਾ ਇਹ ਨਹਿਰ ਟੁੱਟ ਗਈ, ਇਹਨੂੰ ਪੱਕਾ ਕਰਨਾ ਚਾਹੀਦਾ। ਸਾਡੇ ਸਾਰੇ ਘਰ ਡੁੱਬੇ ਪਏ ਜੀ ਤੇ।
ਤੇ ਕਿੰਨਾ ਟਾਈਮ ਹੋ ਗਿਆ?
ਘੰਟਾ ਹੋ ਗਿਆ ਜੀ, ਦੋ ਤਿੰਨ ਘੰਟੇ ਹੋ ਗਏ।
ਤੇ ਕੋਈ ਪਾਣੀ ਪੂਣੀ ਘਟਣ ਦਾ ਕੋਈ ਹੋਇਆ ਕੋਈ ਹਿਸਾਬ ਤਾਂ ਨਹੀਂ?
ਨਹੀਂ ਨਹੀਂ, ਹਜੇ ਕਿਸੇ ਨੇ ਕੁਝ ਨਹੀਂ ਬੰਦ ਕੀਤਾ, ਕੋਈ ਕਾਰਵਾਈ ਨਹੀਂ ਹੋਈ।
ਕਿੰਨਾ ਟਾਈਮ ਹੋ ਗਿਆ?
ਦੋ ਤਿੰਨ ਘੰਟੇ ਹੋ ਗਏ ਜੀ, ਘਰ ਡੁੱਬੀ ਜਾਂਦੇ ਲੋਕਾਂ ਦੇ।
ਠੀਕ ਹੈ ਜੀ। ਸਰ, ਇਹ ਕਦੋਂ ਟੁੱਟਿਆ ਜੀ ਇਹ?
ਇਹ ਹੁਣੇ ਜੀ ਥੋੜੇ ਸਮਾਂ ਪਹਿਲਾਂ ਇੱਧਰ ਹੀ ਇਨਫੋਰਮੇਸ਼ਨ ਮਿਲੀ ਸੀ ਕਿ ਸੂਆ ਟੁੱਟ ਗਿਆ ਜੀ, ਮੌਕੇ ਤੇ ਆਏ ਆ ਤੇ ਥਰੂ ਪੀਸੀਆਰ ਸਾਡੇ ਜੀ ਮੌਕੇ ਤੇ ਮਹਿਕਮੇ ਨੂੰ, ਡਿਪਾਰਟਮੈਂਟ ਨੂੰ ਇਹਨਾਂ ਨੂੰ ਨੋਟ ਕਰਾ ਦਿਓ।
ਸੂਆ ਬੰਦ ਕਰਾ ਦਿੱਤਾ ਜੀ?
ਮੈਂ ਕਰਾਉਣ ਦੀ ਆ, ਜਨਤਾ ਨਾਲ ਲਾਦੇ ਮੁੰਡੇ ਜੀ ਆਈ ਜਾਂਦੇ ਆ, ਨਾਲ ਗੱਟੇ ਗੁੱਟੇ ਲੈਣ ਭੇਜਤੇ, ਮੈਂ ਪਾਣੀ ਦੇ ਭਰ ਕੇ ਮਿੱਟੀ ਦੇ ਲਵਾ ਦਿੰਦੇ।